ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਤੁਸੀਂ ਰੋਡ ਦੇਖ ਰਹੇ ਹੋ, ਇਹ ਭੁੱਚੋ ਮੰਡੀ ਤੋਂ ਲਵੇਰੀਸਰ ਗੁਰਦੁਆਰੇ ਨੂੰ ਜਾਂਦਾ ਹੈ। ਤੁਸੀਂ ਰੋਡ ਦੇ ਨਾਲ ਇੱਕ ਪੁਲ ਦੇਖ ਰਹੇ ਹੋਵੋਗੇ, ਜੋ ਕਿ ਰੇਲਵੇ ਪ੍ਰਸ਼ਾਸਨ ਦਾ ਹੈ। ਇਸ ਦਾ ਕਿਨਾਰਾ ਦੇਖ ਰਹੇ ਹੋਵੋਗੇ ਤੁਸੀਂ। ਜੇਕਰ ਮੰਨ ਲਓ ਕੋਈ ਗੱਡੀ ਜਾਂ ਸਕੂਟਰ ਇਹਦੇ ਨਾਲ ਕਿਸੇ ਸਮੇਂ ਵੀ ਟਕਰਾ ਸਕਦਾ ਹੈ, ਖਾਸ ਕਰਕੇ ਜਦੋਂ ਸ਼ਾਮ ਹੋ ਜਾਵੇ ਜਾਂ ਰਾਤ ਨੂੰ। ਤਾਂ ਪ੍ਰਸ਼ਾਸਨ ਨੇ ਇਹਦੇ 'ਤੇ ਕੋਈ ਟੇਪ, ਜੋ ਰਿਫਲੈਕਟਰ ਟੇਪ ਹੁੰਦੀ ਹੈ, ਉਹ ਵੀ ਨਹੀਂ ਲਾ ਰੱਖੀ। ਤਾਂ ਪ੍ਰਸ਼ਾਸਨ ਨੂੰ ਇਹਦੇ ਵੱਲ ਗੌਰ ਕਰਨ ਦੀ ਲੋੜ ਹੈ। ਇੱਥੇ ਕੋਈ ਰਿਫਲੈਕਟਰ ਟੇਪ ਜਾਂ ਕੋਈ ਇਸ ਤਰ੍ਹਾਂ ਦਾ ਰਿਫਲੈਕਟਰ ਵਾਲਾ ਬੋਰਡ ਲਾ ਦੇਣਾ ਚਾਹੀਦਾ, ਤਾਂ ਜੋ ਇਹ ਕਿਨਾਰਾ ਦੂਰ ਤੋਂ ਨਜ਼ਰ ਆ ਸਕੇ। ਇਹਦੇ ਨਾਲ ਕੋਈ ਹਾਦਸਾ ਨਾ ਹੋ ਪਾਏ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਉਂਦੀਆਂ ਹਨ, ਤਾਂ ਜੋ ਉਹ ਇਹਨਾਂ ਹਾਦਸਿਆਂ ਤੋਂ ਬਚ ਸਕੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਪ੍ਰਸ਼ਾਸਨ ਤੱਕ ਇਹ ਮੈਸੇਜ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਜੀ, thank you.